ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਲਓ ਜੀ, ਤੁਹਾਨੂੰ ਅਸੀਂ ਇੱਕ ਹੋਰ ਪਖੰਡਵਾਦ ਦੀ ਵੀਡੀਓ ਦਿਖਾ ਦਈਏ। ਹਰੇ ਸੂਟ ਵਾਲੀ ਬੀਬੀ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਐਨ ਟਿਪ ਟੌਪ ਹੋ ਕੇ ਬਾਬੇ ਦੇ ਡੇਰੇ ਦੇ ਵਿੱਚ ਪਹੁੰਚੀ। ਡੇਰੇ ਵਿੱਚ ਪਹੁੰਚਦੇ ਸਾਰ ਬਾਬੇ ਨੂੰ ਦੇਖਦੀ ਹੈ ਕਿ ਬਾਬਾ ਆਪਦੀ ਗੱਦੀ ਤੇ ਬੈਠਿਆ, ਤਾਂ ਦੇਖਦੇ ਦੇਖਦੇ ਹਰੇ ਸੂਟ ਵਾਲੀ ਜਨਾਨੀ ਦੇ ਵਿੱਚ ਕੁਝ ਅਜਿਹੀ ਸ਼ੈ ਆ ਜਾਂਦੀ ਹੈ ਕਿ ਬਾਬੇ ਦੇ ਵਿਛਾਏ ਹੋਏ ਤੱਪੜ ਵੀ ਇਕੱਠੇ ਕਰ ਦਿੰਦੀ ਹੈ। ਐਨਾ ਨਹੀਂ ਭਾਈ, ਜਨਾਨੀ ਦੀ ਲੋਰ ਅਜਿਹੀ ਸੀ ਕਿ ਦੇਖ ਕੇ ਬਾਬਾ ਵੀ ਕਰੰਟ ਜਿਹਾ ਛੱਡਣ ਲੱਗ ਗਿਆ, ਉਹ ਵੀ ਸਿਰ ਘੁਮਾਉਂਦਾ ਨਜ਼ਰ ਆ ਰਿਹਾ। ਤਾਂ ਇਹ ਵੀ ਜਿਹੜਾ ਨੌਜਵਾਨ ਮੁੰਡਾ ਜਿਹੜਾ ਅੱਜ ਕੱਲ ਬਾਬਾ ਬਣਿਆ ਹੋਇਆ ਕਾਫੀ ਚਰਚਾ ਦੇ ਵਿੱਚ ਚੱਲ ਰਿਹਾ। ਤਾਂ ਇਸ ਦੇ ਡੇਰੇ ਦੇ ਵਿੱਚ ਜਨਾਨੀਆਂ ਦੀ ਭਰਮਾਰ ਲੱਗੀ ਹੁੰਦੀ ਹੈ। ਜਨਾਨੀਆਂ ਕਦੇ ਮਾਲਾ ਪਾਉਂਦੀਆਂ ਨੇ, ਕਦੇ ਬਾਬੇ ਦੇ ਚੁੰਨੀਆਂ ਪਾਉਂਦੀਆਂ ਨੇ, ਕਦੇ ਬਾਬੇ ਦੇ ਨਾਲ ਮਿਲ ਕੇ ਇੱਕੋ ਜਿਹਾ ਜਿਹੜਾ ਕਿ ਸਟੈਪ ਕਰਦੇ ਨੇ ਸਿਰ ਘੁਮਾਉਣ ਦਾ, ਕਦੇ ਬਾਬਾ ਜਨਾਨੀਆਂ ਨੂੰ ਹੱਥ ਰੱਖ ਕੇ ਉਹਨਾਂ ਦੇ ਫੂਕਾਂ ਮਾਰ ਕੇ ਇਲਾਜ ਕਰਦਾ। ਤਾਂ ਇਹ ਵੀ ਜਿਹੜਾ ਬਾਬਾ ਕਾਫੀ ਚਰਚਾ ਦੇ ਵਿੱਚ ਆ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਵੀਡੀਓ, ਦੱਸਣ ਦੀ ਜ਼ਰੂਰਤ ਹੀ ਨਹੀਂ ਕਿ ਕਿਵੇਂ ਜਨਾਨੀ ਬਾਬੇ ਨੂੰ ਦੇਖ ਕੇ ਮੇਲਦੀ ਹੋਈ ਨਜ਼ਰ ਆਉਂਦੀ ਆ। ਤਾਂ ਫਿਰ ਬਾਬਾ ਵੀ ਕਿਸੇ ਨਾਲੋਂ ਘੱਟ ਨਹੀਂ, ਜਦੋਂ ਜਨਾਨੀਆਂ ਆ ਕੇ ਡੇਰੇ ਦੇ ਵਿੱਚ ਮੇਲਣ ਲੱਗ ਜਾਣ ਤਾਂ ਸਾਹਮਣੇ ਵਾਲੇ ਤਾਂ ਚੰਗਾ ਭਲਾ ਹੀ ਕਰੰਟ ਛੱਡਣ ਲੱਗ ਗਿਆ। ਤਾਂ ਬਾਬੇ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਕਿਉਂਕਿ ਜਨਾਨੀਆਂ ਦੇ ਸਿਰਾਂ ਦੇ ਉੱਤੇ ਹੀ ਬਾਬੇ ਬਣੇ ਹੋਏ ਨੇ, ਇਹਨਾਂ ਦੇ ਡੇਰੇ ਹੀ ਜਨਾਨੀਆਂ ਕਰਕੇ ਚੱਲ ਰਹੇ ਨੇ। ਜੇਕਰ ਜਨਾਨੀਆਂ ਡੇਰੇ ਦੇ ਵਿੱਚ ਆਉਣੋਂ ਬੰਦ ਕਰ ਦੇਣ ਤਾਂ ਬਾਬੇ ਨੇ ਤਾਂ ਚਿਮਟੇ ਢੋਲਕੀਆਂ ਜਿਹੀਆਂ ਇਕੱਠੀਆਂ ਹੋ ਜਾਣ, ਜਿਹੜੇ ਇਹ ਪਖੰਡੀ ਬਣੇ ਹੋਏ ਨੇ, ਕਿਉਂਕਿ ਇਹਨਾਂ ਨੂੰ ਪ੍ਰਮੋਟ ਕਰਨ ਦੇ ਵਿੱਚ ਸਭ ਤੋਂ ਵੱਡਾ ਹੱਥ ਆ ਤਾਂ ਜਨਾਨੀਆਂ ਦਾ। ਪਹਿਲਾਂ ਜਨਾਨੀਆਂ ਜਾਂਦੀਆਂ ਨੇ, ਫਿਰ ਆਪਦੇ ਜਵਾਕਾਂ ਨੂੰ ਲੈ ਕੇ ਜਾਂਦੇ ਨੇ, ਫਿਰ ਆਪਦੇ ਬੰਦਿਆਂ ਨੂੰ ਲੈ ਕੇ ਜਾਂਦੇ ਨੇ, ਜਿਸ ਕਰਕੇ ਫਿਰ ਦੋ ਚਾਰ ਹੋਰ ਜਣੇ ਨੂੰ ਜਾ ਕੇ ਦੱਸਦੇ ਨੇ ਭਾਈ ਬਾਬਾ ਫਲਾਣਾ ਆਇਆ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਜਨਾਨੀ ਹਰੇ ਸੂਟ ਵਾਲੀ ਕਿਵੇਂ ਮੇਲਦੀ ਹੋਈ ਨਜ਼ਰ ਆਉਂਦੀ ਹੈ ਤੇ ਬਾਬੇ ਦੇ ਆਲੇ ਦੁਆਲੇ ਪਏ ਕੱਪੜੇ ਵੀ ਇਕੱਠੇ ਕਰ ਦਿੰਦੀ ਹੈ। ਤਾਂ ਬਾਬਾ ਵੀ ਫਿਰ ਸਿਰ ਘੁਮਾਉਣ ਲੱਗ ਜਾਂਦਾ, ਬਾਬੇ ਦੇ ਵਿੱਚ ਵੀ ਕੁਝ ਇਸ ਨੂੰ ਦੇਖ ਕੇ ਆ ਜਾਂਦਾ। ਤਾਂ ਇਹ ਕਹਿੰਦੇ ਨੇ ਜਦੋਂ ਅਸੀਂ ਅਜਿਹੀਆਂ ਵੀਡੀਓਜ਼ ਦੇਖਦੇ ਹਾਂ ਤਾਂ ਇਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਭਾਈ ਇਹਦੇ ਵਿੱਚ ਕੋਈ ਓਪਰੀ ਸ਼ੈ ਹੈਗੀ ਸੀ ਤਾਂ ਬਾਬਾ ਕੱਢ ਰਿਹਾ ਸੀ। ਚਲੋ ਉਹਦੇ 'ਚ ਤਾਂ ਓਪਰੀ ਸ਼ੈ ਆ ਗਈ ਸੀ ਭਾਈ, ਤਾਂ ਸਿਰ ਘੁਮਾਉਂਦੀ ਸੀ। ਫਿਰ ਬਾਬਾ ਓਪਰੀ ਸ਼ੈ ਨੂੰ ਦੇਖ ਕੇ ਸਿਰ ਕਾਹਤੋਂ ਘੁਮਾਉਣ ਲੱਗ ਗਿਆ? ਜੇਕਰ ਉਹ ਕਹਿੰਦੇ ਨੇ ਵੀ ਸਾਡੇ ਵਿੱਚ ਦੇਵੀ ਦੇਵਤੇ ਆ ਗਏ ਸੀ, ਫਿਰ ਦੇਵੀ ਦੇਵਤੇ ਆਉਣ ਨਾਲ, ਸ਼ਕਤੀਆਂ ਆਉਣ ਦੇ ਨਾਲ ਤੁਸੀਂ ਸਿਰ ਘੁਮਾ ਰਹੇ ਹੋ। ਇੱਕ ਪਾਸੇ ਇੱਕ ਬੰਦੇ ਦੇ ਵਿੱਚ ਭੂਤ ਆ ਰਿਹਾ, ਉਹ ਵੀ ਸਿਰ ਘੁਮਾ ਰਿਹਾ, ਫਿਰ ਤੁਹਾਡੇ ਦੋਨਾਂ ਦੇ ਵਿੱਚ ਅੰਤਰ ਕੀ ਆ ਭਾਈ? ਸਿਰ ਤਾਂ ਭੂਤ ਵਾਲਾ ਵੀ ਘੁਮਾ ਰਿਹਾ ਤੇ ਸਿਰ ਦੇਵੀ ਦੇਵਤੇ ਵਾਲਾ ਵੀ ਘੁਮਾ ਰਿਹਾ। ਫਿਰ ਅਸੀਂ ਇਹਦੇ ਵਿੱਚ ਸਮਝੀਏ ਕਿ ਇਹ ਤਾਂ ਅਸੀਂ ਸੁਣਿਆ ਸੀ ਕਿ ਜਿਹਦੇ ਵਿੱਚ ਕੋਈ ਭੂਤ ਆ ਜਾਂਦੀ ਆ ਉਹ ਸਿਰ ਘੁਮਾਉਣ ਲੱਗ ਜਾਂਦੇ ਨੇ ਜਾਂ ਫਿਰ ਵਾਲ ਖੰਡਾ ਕੇ ਕੂਕਾਂ ਚੀਕਾਂ ਮਾਰਨ ਲੱਗ ਜਾਂਦੇ ਨੇ, ਇਹ ਗੱਲ ਸੁਣੀ ਸੀ। ਪਰ ਹੁਣ ਬਰਾਬਰੀ ਚੱਲ ਰਿਹਾ ਕੰਮ, ਹੁਣ ਅਸੀਂ ਕੀ ਕਹੀਏ ਵੀ ਭਾਈ ਭੂਤ ਕਿਹਦੇ ਵਿੱਚ ਆ ਤੇ ਦੇਵੀ ਦੇਵਤੇ ਦੀ ਸ਼ਕਤੀ ਕਿਹਦੇ ਵਿੱਚ ਆ? ਇਹ ਪਖੰਡਵਾਦ ਆ, ਹੋਰ ਕੁਝ ਨਹੀਂ। ਲੋਕ ਸਮਝਣ ਤਾਂ ਉਹਨਾਂ ਦਾ ਫਾਇਦਾ ਹੋਵੇਗਾ, ਕਿਉਂਕਿ ਪਖੰਡਵਾਦ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ, ਤਾਂ ਇਸ ਨੂੰ ਰੋਕਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਪਖੰਡਵਾਦ ਚੱਪੇ ਚੱਪੇ ਤੇ ਖੁੱਲ ਚੁੱਕਿਆ, ਹਰ ਗਲੀ ਮੁਹੱਲੇ ਦੇ ਵਿੱਚ ਡੇਰੇ ਖੋਲੇ ਜਾ ਰਹੇ ਨੇ, ਪੁੱਛਾਂ ਦਿੱਤੀਆਂ ਜਾ ਰਹੀਆਂ ਨੇ, ਚੌਂਕੀਆਂ ਲਗਾਈਆਂ ਜਾ ਰਹੀਆਂ ਨੇ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ, ਲੋਕਾਂ ਨੂੰ ਟੂਣੇ ਟੱਪਿਆਂ ਦੇ ਵਿੱਚ ਪਾਇਆ ਜਾ ਰਿਹਾ, ਤਾਂ ਲੋਕਾਂ ਦੀ ਬੁੱਧੀ ਭ੍ਰਿਸ਼ਟ ਹੁੰਦੀ ਜਾ ਰਹੀ ਹੈ। ਪਰ ਲੋਕਾਂ ਨੂੰ ਸਮਝਣ ਦੀ ਜ਼ਰੂਰਤ ਹੈ, ਪਖੰਡਵਾਦ ਦੇ ਵਿੱਚ ਕੁਝ ਵੀ ਨਹੀਂ, ਆਪਣੇ ਸਮੇਂ ਦੀ ਬਰਬਾਦੀ ਹੈ, ਆਪਣੇ ਪੈਸੇ ਦੀ ਬਰਬਾਦੀ ਹੈ। ਤਾਂ ਇਹਨਾਂ ਲੋਕਾਂ ਪਿੱਛੇ ਲੱਗ ਕੇ ਕਦੇ ਵੀ ਆਪਣੇ ਧਨ ਦੀ, ਆਪਣੇ ਮਨ ਦੀ ਕਦੇ ਬਰਬਾਦੀ ਨਾ ਕਰੋ। ਸਮਾਂ ਅਜਿਹੀ ਚੀਜ਼ ਹੈ ਕਿ ਜੇਕਰ ਤੁਸੀਂ ਹੁਣ ਇਹਨਾਂ ਪਖੰਡੀਆਂ ਦੇ ਪਿੱਛੇ ਲੱਗ ਕੇ ਗਵਾ ਲਿਆ ਤਾਂ ਆਉਣ ਵਾਲਾ ਸਮਾਂ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ। Bureau report, Chankata news.